ਵੀਰੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਪ੍ਰੀਤ ਸਵਾਗਤ ਕਰਦਾ ਤੁਹਾਡਾ ਆਪਣੀ ਅੱਜ ਇਸ ਵੀਡੀਓ ਦੇ ਵਿੱਚ। ਅੱਜ ਅਸੀਂ ਪਹੁੰਚੇ ਹੋਏ ਸੀਗੇ ਸੁਖਪੁਰਾ ਮੋੜ ਬਾਈ ਗੁਰਸੇਵਕ ਹੋਰਾਂ ਕੋਲ। ਪਹਿਲਾਂ ਵੀ ਬਾਈ ਹੋਰਾਂ ਨਾਲ ਆਪਾਂ ਵੀਡੀਓ ਕਾਫੀ ਬਣਾਈਆਂ ਨੇਗੀਆਂ ਸਪਰੇਅ ਵਾਲੀ ਮਸ਼ੀਨ ਦੇ ਬਾਰੇ, ਤੇ ਅੱਜ ਦੀ ਜਿਹੜੀ ਵੀਡੀਓ ਹੈਗੀ ਉਹ ਟਰੈਕਟਰ ਹਾਈ ਕਲੀਅਰੈਂਸ ਨੂੰ ਲੈ ਕੇ ਇਹ ਵੀਡੀਓ ਹੈਗੀ। ਆ ਤੁਸੀਂ ਵੇਖ ਸਕਦੇ ਹੋ ਜੌਂਡੀਅਰ ਹੈਗਾ ਜਿਹੜਾ, ਇਹਨੂੰ ਹਾਈ ਕਲੀਅਰੈਂਸ ਕੀਤਾਗਾ। ਬਾਈ ਕੀ ਕੀ ਮਤਲਬ ਇਹਦੇ ਵਿੱਚ ਆਪਾਂ ਕੀਤਾਗਾ? ਕੱਲੇ ਟਾਇਰ?
ਹਾਂ, ਇਹਦੇ ਵਿੱਚ ਆਪਾਂ ਟਾਇਰ ਇੰਪੋਰਟਡ ਟਾਇਰ ਆਉਂਦੇ ਨੇ ਜੀ, ਟਾਇਰ ਲਾ ਕੇ ਹੱਬਾਂ ਲਾ ਕੇ ਇਸ ਨੂੰ ਇਹਦੀ ਚੌੜਾਈ ਵਧਾਈ ਆ, ਪਲੱਸ ਹਾਈ ਕਲੀਅਰੈਂਸ ਇਹਨੂੰ 34 ਤੋਂ 35 ਇੰਚ ਮਿਲ ਗਿਆ ਹਾਈਟ।
ਜੀ ਜੀ। ਹਾਂ,
ਹਾਈਟ 34 35 ਇੰਚ ਮਿਲ ਗਈ। ਤੇ ਆ ਜਿਹੜਾ ਆਪਾਂ ਹੁਣ ਰੇਹ ਸਪਰੇਅ ਅਸੀਂ ਦੋਨੇ ਪ੍ਰੋਜੈਕਟ ਦਿੰਦੇ ਹਾਂ, ਰੇਹ ਵਾਲਾ ਵੀ ਸਪਰੇਅ ਵਾਲਾ ਵੀ, ਇਹਦੇ ਨਾਲ ਇਹਦਾ ਅਟੈਚਮੈਂਟ ਤਾਂ ਇਹਨੇ ਇੱਕ ਸਾਰ ਹੋ ਜਾਣੀ ਬਿਲਕੁਲ।
ਠੀਕ ਹੈ,
ਤਾਂ ਜ਼ਿਆਦਾ ਸਾਡੀਆਂ ਜਿਹੜੀਆਂ ਫਸਲਾਂ ਨੇ ਕਣਕ ਝੋਨਾ, ਉਹਨਾਂ ਨੂੰ 34 35 ਹਾਈਟ ਕਾਫੀ ਆ ਬਸ।
ਕਾਫੀ ਹੈ।
ਹਾਂਜੀ ਹਾਂ, 34 35 ਹਾਈਟ 'ਚ ਟਰੈਕਟਰ ਚੱਲਦਾ ਤਾਂ ਬਹੁਤ ਵਧੀਆ ਚੱਲਦਾ ਜੀ। ਇਹਨੂੰ ਹੁਣ 34 ਇੰਚ ਹਾਈਟ ਮਿਲ ਗਈ ਟਰੈਕਟਰ ਨੂੰ।
34 ਹਾਈਟ ਕਿਤੇ ਬਹੁਤ ਵਧੀਆ ਆਪਾਂ ਕਹਿ ਦਈਏ ਵੀ ਵਰਕ ਕਰ ਰਿਹਾਗਾ।
ਹਾਂਜੀ ਹਾਂ,
ਆਪਾਂ ਖੇਤ ਲੈ ਕੇ ਆਏ ਆਂਗੇ ਪਹਿਲਾਂ ਸੜਕ ਉੱਤੋਂ ਦੀ ਚਲਾ ਕੇ ਵੀ, ਤੇ ਹੁਣ ਇੱਥੇ ਵੀ ਚੱਲਿਆਗਾ, ਤਾਂ ਬਹੁਤ ਆਪਾਂ ਬਹੁਤ ਵਧੀਆ।
ਹਾਂ ਹਾਂਜੀ ਹਾਂ, ਜੇ 5-10 ਕਿਲੋਮੀਟਰ ਤੱਕ ਤੁਸੀਂ ਸੜਕ ਤੇ ਜਾਣਾ ਤਾਂ ਕੋਈ ਪ੍ਰੋਬਲਮ ਨਹੀਂ, ਬੜੇ ਆਰਾਮ ਨਾਲ।
ਹਾਂ, ਕੋਈ ਪ੍ਰੋਬਲਮ ਨਹੀਂ ਹੈ।
ਤੇ ਥੋੜ੍ਹਾ ਜਿਹਾ ਸਲੋ ਚੱਲੋ ਕਿ ਉਹ ਟਾਇਰ ਪਤਲਾ ਗਾ, ਸੜਕ ਦੇ ਉੱਪਰ ਜ਼ਿਆਦਾ ਘਸਾਈ ਤਾਂ ਵੈਸੇ ਹੁੰਦੀ ਹੈ ਟਾਇਰ ਦੀ, ਪਰ ਫਿਰ ਵੀ ਇਹਨੂੰ ਜੇ ਆਰਾਮ ਨਾਲ ਚੱਲਦਾ 5 ਤੋਂ 10 ਕਿਲੋਮੀਟਰ ਤੁਹਾਡਾ ਖੇਤ ਇੱਧਰ ਉੱਧਰ ਹੈਗਾ ਤਾਂ ਤੁਸੀਂ ਵਿਦਆਊਟ ਟਾਇਰ ਬਦਲੇ, ਵਿਦਆਊਟ ਕਿਤੇ ਚਲਾਏ ਤਾਂ ਲਿਜਾ ਸਕਦੇ ਹੋ।
ਹਾਂ, ਲਿਜਾ ਸਕਦੇ ਹਾਂ।
ਹਾਂਜੀ
ਸੋ ਆਪਾਂ ਜੇ ਕੋਸਟ ਦੀ ਗੱਲ ਕਰੀਏ ਇਹਦੇ ਬਾਰੇ, ਆਪਾਂ ਮੈਂ ਲਾਸਟ ਇੱਕ ਵੀਡੀਓ ਦੇ ਵਿੱਚ ਵੀ ਕੀਤੀ ਸੀਗੀ, ਤਾਂ ਇਹਦੇ ਵਿੱਚ ਆਪਾਂ ਕੋਸਟ ਅੱਜ ਦੀ ਡੇਟ ਦਾ ਕੀ ਕੋਸਟ ਆਪਾਂ ਮੰਨ ਕੇ ਚੱਲੀਏ ਦਾ?
ਹਾਂਜੀ ਹਾਂਜੀ। ਕੋਸਟ ਜੇ ਤਾਂ ਸਾਰਾ ਕੰਪਲੀਟ ਪ੍ਰੋਜੈਕਟ ਆ ਜੀ ਸਾਡਾ, ਵਿੱਚ ਅਸੀਂ ਸਪਰੈਡਰ ਦਿੰਦੇ ਹਾਂ ਬਿਲਕੁਲ ਸਟੀਲ ਦੀਆਂ ਪਲੇਟਾਂ ਦੇ ਨਾਲ, ਬਹੁਤ ਵਧੀਆ ਕਲਰ ਦੇ ਵਿੱਚ।
ਹਾਂ ਹਾਂ, ਹੂੰ
ਸਾਡਾ single gun auto rotate spray pump ਵੀ ਆ ਨਾਲ।
ਹੂੰ,
ਤੇ ਇਹ ਟੋਟਲ ਪ੍ਰੋਜੈਕਟ ਵਿੱਚ ਟਾਇਰ ਹਲੇ 3.25 ਲੱਖ ਰੁਪਏ ਦੇ ਵਿੱਚ ਸਾਡਾ ਪ੍ਰੋਜੈਕਟ ਦਿੰਦੇ ਹਾਂ ਅਸੀਂ ਪੂਰਾ ਕੰਪਲੀਟ ਅਗਲੇ ਨੂੰ।
ਠੀਕ ਹੈ। ਤੇ ਜੇ ਕਿਸੇ ਵੀਰ ਕੋਲ ਮਤਲਬ ਸਪਰੈਡਰ ਵਗੈਰਾ ਆਪਣਾ ਹੋਰ ਬਾਕੀ ਸਾਰੀ ਚੀਜ਼ ਹੈ, ਤੇ ਉਹ ਇਕੱਲਾ ਕਲੀਅਰੈਂਸ ਕਰਵਾਉਣਾ ਚਾਹੁੰਦਾਗਾ, ਮਤਲਬ ਹਾਈਟ ਦੇ ਵਿੱਚ ਟਾਇਰ ਆਪਾਂ ਕਹਿ ਦਈਏ ਪਾਉਣਾ ਚਾਹੁੰਦਾ
ਹਾਂਜੀ ਹਾਂਜੀ ਹਾਂ, ਹਾਈਟ ਦੇ ਵਿੱਚ ਇਹ। ਹਾਂਜੀ, ਟਾਇਰ ਪਵਾਉਣੇ ਤਾਂ 1,35-40 ਦੇ ਹਜ਼ਾਰ ਦੇ ਵਿੱਚ ਇਹਦਾ ਕੰਮ, ਹਾਂਜੀ ਕੰਪਲੀਟ ਹੋ ਜਾਂਦਾ ਜੀ ਬਿਲਕੁਲ।
ਕੰਪਲੀਟ। ਹਾਂ, ਤੇ ਕਿੰਨੇ ਕੁ ਦਿਨਾਂ ਦਾ ਪ੍ਰੋਸੈਸ ਆ ਮਤਲਬ ਜੇ ਕੋਈ ਅੱਜ ਆਉਂਦਾਗਾ ਤੁਹਾਡੇ ਕੋਲੇ?
ਜੇ ਸਾਡੇ ਕੋਲ ਅੱਜ ਆਉਂਦਾ ਜੀ ਤਾਂ ਅਸੀਂ ਇਹਨੂੰ 4 ਕੁ ਦਿਨ ਦਾ ਪ੍ਰੋਸੈਸ ਆ ਜੀ ਸਾਡਾ।
4 ਦਿਨ ਦਾ।
ਹਾਂਜੀ, ਅਸੀਂ ਮੰਨ ਲਓ ਟਾਇਰ ਮੰਗਵਾਉਣ 'ਤੇ ਟਾਈਮ ਲੱਗ ਜਾਂਦਾ, 1-2 ਦਿਨ ਤਾਂ ਟਾਇਰ ਮੰਗਵਾਉਂਦੇ ਆ, ਉਸ ਤੋਂ ਬਾਅਦ ਇਹਦਾ ਸਾਈਜ਼ ਵਗੈਰਾ ਬਣਾਉਣਾ, ਟਰੈਕਟਰ ਦੇ ਅਕੋਰਡਿੰਗ ਇਹਦੀਆਂ ਹੱਬਾਂ ਦੇ ਸਾਈਜ਼ ਬਣਦੇ ਨੇਗੇ, ਪਹਿਲਾਂ ਬੰਦ ਹੱਬ ਦੇ ਹੀ ਆਉਂਦਾ ਸਾਡੇ ਕੋਲ ਰਿਮ।
ਹੂੰ ਹੂੰ, ਠੀਕ ਹੈ। ਅੱਛਾ, ਤੇ ਜੇ ਆਪਾਂ ਕਹੀਏ ਵੀ ਕੋਈ ਵੀਰ ਮਤਲਬ ਦੂਰ ਤੋਂ ਆਂਗਾ, ਉਹਨੂੰ ਟਰੈਕਟਰ ਇੱਥੇ ਲੈ ਕੇ ਆਉਣਾ ਪਊ ਜਾਂ ਕੋਈ ਉਹਦਾ ਹੋਰ ਵੀ ਸੋਲੂਸ਼ਨ ਹੈ?
ਹਾਂਜੀ ਹਾਂ, ਜੇ ਜ਼ਿਆਦਾ ਦੂਰ ਤੋਂ ਕੋਈ ਹੈ ਉਹਦਾ ਮਤਲਬ ਕਿ ਅਸੀਂ ਹੱਬ ਸਾਨੂੰ ਟਰੈਕਟਰ ਦੱਸ ਦੇਣਗੇ, ਉਹਦੇ ਮੁਤਾਬਕ ਅਸੀਂ ਹੱਬ ਤਿਆਰ ਕਰ ਲਾਂਗੇ। ਹੱਬ ਤਿਆਰ ਕਰਕੇ ਤਾਂ ਟਾਇਰ ਸਾਨੂੰ ਇੱਥੇ ਤਿਆਰ ਕਰਨਾ, ਉਸ ਤੋਂ ਬਾਅਦ ਲੋਡ ਕਰਕੇ ਜਾ ਕੇ ਉੱਥੇ ਵੀ ਚੇਂਜ ਹੋ ਸਕਦਾ।
ਹੂੰ, ਉੱਥੇ ਵੀ ਹੋ ਸਕਦਾ।
ਹਾਂਜੀ ਹਾਂ, ਉੱਥੇ ਵੀ ਹੋ ਜਾਊ।
ਹਾਂ, ਮਤਲਬ ਕੋਈ ਜ਼ਰੂਰੀ ਨਹੀਂ ਹੈਗਾ ਵੀ ਇੱਥੇ ਆ ਜਾ।
ਹਾਂਜੀ ਹਾਂਜੀ ਹਾਂ ਹਾਂ।
ਹੂੰ, ਸੋ ਆਪਾਂ ਮਾੜਾ ਰੋਕ ਕੇ ਟਰੈਕਟਰ ਇਹਦੇ ਬਾਰੇ ਕਰੀਏ ਗੱਲ ਯਾਰ।
ਤੇ ਹਾਂਜੀ ਹਾਂ, ਟਰੈਕਟਰ ਬਾਰੇ ਹਾਂਜੀ ਹਾਂ।
ਬੰਦ ਕਰ ਲਓ ਜੀ ਟਰੈਕਟਰ। ਉਹ ਵੀਰੋ ਤੁਹਾਨੂੰ ਨਾਲ ਤਾਂ ਟਾਇਰ ਵੀ ਵਿਖਾ ਦਿੰਨੇ ਆ ਤੇ ਇਹਦੇ ਵਿੱਚ ਕੋਈ ਹੋਰ ਸਾਈਜ਼ ਵੀ ਆਉਂਦਾ ਬਈ?
ਹਾਂਜੀ ਹਾਂ, ਸਾਈਜ਼ ਆਉਂਦੇ ਨੇ ਜੀ, ਜਿਵੇਂ ਹੁਣ ਇਹਨੂੰ 1800 mm ਵਾਲਾ ਪਿਆ ਹੈਗਾ, ਇਹ 2000 ਵੀ ਆਉਂਦਾ, 2200 mm ਚ ਵੀ ਆਉਂਦਾ ਗਾ।
ਅੱਛਾ, ਹਾਂ, 2200 ਦੇ ਵਿੱਚ ਵੀ ਆਉਂਦਾ ਗਾ।
ਹਾਂਜੀ ਹਾਂ, ਅੱਗੇ ਵਾਲਾ ਟਾਇਰ ਵੀ ਆਪਾਂ ਟਰੈਕਟਰ ਦੇ ਅਕੋਰਡਿੰਗ, ਜਿੱਦਾਂ ਟਰੈਕਟਰ 4x4 ਆ, ਉਹਦੀ ਜਿਸ ਰੇਸ਼ੋ ਦੇ ਨਾਲ ਉਹਦੀ ਸਪੀਡ ਬਣੀ ਹੁੰਦੀ ਆ ਅਗਲੇ ਵਿੱਚ।
4x4 'ਚ ਵੀ ਪੈ ਜਾਂਦੇ ਨੇ।
ਹਾਂ, 4x4 ਚ ਤਾਂ ਇਸ ਤੋਂ ਵੀ ਬੈਟਰ ਹੈ।
ਅੱਛਾ।
ਮੰਨ ਲਓ ਇਹ ਟਾਇਰ ਆ, ਹੁਣ ਇਹ ਸਿੰਪਲ ਟਰੈਕਟਰ ਹੈ, ਇਹਨੂੰ ਤੁਸੀਂ ਜ਼ਿਆਦਾ ਡਰਾਈ ਏਰੀਆ ਯੂਜ਼ ਕਰ ਸਕਦੇ ਹੋ, ਆਲੂ 'ਚ ਯੂਜ਼ ਕਰ ਲਓ, ਕਣਕ 'ਚ ਕਰ ਲਓ, ਸਰ੍ਹੋਂ 'ਚ ਕਰ ਲਓ, ਨਰਮੇ 'ਚ, ਇਹਨਾਂ ਚੀਜ਼ਾਂ 'ਚ।
ਹੂੰ।
ਇਹਨੂੰ ਥੋੜ੍ਹੀ ਜਿਹੀ ਝੋਨੇ ਜਾ ਕੇ ਦਿੱਕਤ ਆਊਗੀ।
ਅੱਛਾ,
ਹਾਂਜੀ, ਜੇਕਰ ਉਸੇ ਟਾਈਮ ਪਹਿਲਾਂ ਪਹਿਲਾਂ ਤੁਸੀਂ ਲੀਹਾਂ ਬਣਾ ਲੈਣੋ ਫਿਰ ਤਾਂ ਨਹੀਂ ਇੰਨੀ ਦਿੱਕਤ ਆਉਣੀ ਵੀ ਝੋਨੇ 'ਚ ਦਿੱਕਤ ਆਉਣੀ। ਜੇਕਰ 4x4 tractor ਆ ਤੁਹਾਡਾ ਤਾਂ ਤੁਹਾਨੂੰ ਇਹ ਦਿੱਕਤ ਬਿਲਕੁਲ ਖਤਮ ਹੋ ਜੂਗੀ, ਕਿਤੇ ਮਰਜ਼ੀ ਲਈ ਫਿਰੋ।
ਖਤਮ, ਕਿਤੇ ਮਰਜ਼ੀ ਲਈ ਫਿਰੋ।
ਤਾਂ ਸਾਡੇ ਕੋਲੇ ਅਸੀਂ ਜਿਹੜਾ ਕੰਪੈਕਟ ਕੰਪਲੀਟ ਪ੍ਰੋਜੈਕਟ ਦਿੰਨੇ ਆ, ਟਾਇਰ ਲਾ ਕੇ ਦਿੰਨੇ ਆ, ਸਾਡਾ ਸਪਰੈਡਰ ਆ ਰੇਹ ਖਿਲਾਰਨ ਵਾਲਾ ਜੀ, ਪਲੱਸ ਅਸੀਂ auto rotate gun spray machine ਹੈ।
ਹੂੰ ਹੂੰ। ਠੀਕ ਹੈ।
ਅਸੀਂ ਪੂਰਾ ਕੰਪੈਕਟ, ਜੇ ਜ਼ਿਮੀਂਦਾਰ ਵਾਲਾ ਜਾਂਦਾ ਤਾਂ ਜ਼ਿਮੀਂਦਾਰ ਦੇ ਸਾਰੇ ਝੰਜਟ ਖਤਮ ਨੇ ਉਹਦੇ ਵਿੱਚੋਂ। ਉਸੇ ਲੀਹਾਂ ਦੇ ਵਿੱਚ ਸਾਡਾ ਜਿਹੜਾ ਸਪਰੈਡਰ ਹੈਗਾ, ਇਹ ਵੀ ਸਾਡਾ 55 ਤੋਂ 60 ਫੁੱਟ ਏਰੀਆ ਕਵਰ ਕਰੂਗਾ ਜੀ, ਮੀਨਜ਼ ਕਿੱਲੇ ਦੇ 4 ਚੱਕਰ ਲੱਗਣੇ ਆ।
ਹੂੰ। ਕਿੱਲੇ ਜਾ ਚੱਕਰ।
ਜਿਹੜਾ ਸਾਡਾ auto rotate gun spray machine ਹੈ, ਉਹਨੇ ਵੀ 4 ਚੱਕਰ ਲਾਉਣੇ ਆ ਜੀ। ਤਾਂ ਉਹਨਾਂ ਹੀ ਲੀਹਾਂ ਦੇ ਵਿੱਚ ਆਦਮੀ ਵਾਰ-ਵਾਰ ਆਪਦਾ ਆਪਰੇਟ ਕਰ ਸਕਦਾ।
ਠੀਕ ਹੈ,
ਸ਼ਾਮ ਤੱਕ ਇੱਕ ਆਦਮੀ 60-70 ਏਕੜ ਤੱਕ ਇਹਦੇ ਨਾਲ ਆਪਦਾ ਕੰਮ ਕਰ ਸਕਦਾ ਹੈ।
ਕਰ ਸਕਦਾ।
ਹਾਂਜੀ,
ਤੇ ਸਪਰੈਡਰ ਵੀ ਵੀਰੋ ਤੁਹਾਨੂੰ ਦਿਖਾਉਣੇ ਆਂਗੇ। ਇਹਦੀ ਬਾਈ ਗੁਰਸੇਵਕ ਕੀ ਖਾਸੀਅਤ ਹੈਗੀ? ਇੱਕ ਤਾਂ ਮੈਨੂੰ ਇਹਦਾ ਰੰਗ ਬੜਾ ਸੋਹਣਾ ਲੱਗਿਆ, ਜਿੱਦਾਂ ਆਪਾਂ ਕਹਿ ਦਈਏ ਸ਼ਾਈਨਿੰਗ ਆ ਗਈ ਪੇਂਟ ਦੇ ਵਿੱਚ।
ਸ਼ਾਈਨਿੰਗ ਬਿਲਕੁਲ, ਰੰਗ ਸਾਡਾ ਜੋ ਟਰੈਕਟਰ ਨੋਵਾ ਅੱਜ ਕੱਲ੍ਹ ਆਉਂਦਾ ਅਰਜਨ, ਬਿਲਕੁਲ ਉਹਦੀ ਸੋ ਤੇ ਹੱਥ ਲਾ ਲਿਓ ਜੀ ਤੇ ਇਹਦੇ ਹੱਥ ਮਾਰ ਲਿਓ ਜਮਾਂ।
ਹਾਂ, ਅਰਜੁਨ ਨੋਵੋ, ਹਾਂ ਨੋਵੋ ਆ ਰਿਹਾ ਜਿੱਦਾਂ। ਹਾਂ, ਬਹੁਤ ਵਧੀਆ
ਅਸੀਂ ਕੁਆਲਿਟੀ ਦੀ ਰੰਗ ਦੀ ਪੂਰੀ ਟੌਪ ਦੇਵਾਂਗੇ ਜੀ।
ਇਹ ਪੇਂਟ, ਮਤਲਬ ਬਹੁਤ ਸੋਹਣੀ ਫਿਨਿਸ਼ਿੰਗ ਆਈ ਹੈਗੀ।
ਪਲੱਸ ਹਾਂਜੀ,
ਕਿਸ ਤਰ੍ਹਾਂ ਕੀਤਾ ਇਹ ਤੁਸੀਂ ਮਤਲਬ?
ਇਹ ਸਾਡੇ ਕੋਲੇ ਜਿਹੜੇ ਪੇਂਟ ਵਾਲੇ ਮੁੰਡੇ ਆਉਂਦੇ, ਉਹ ਬੱਸ ਬਾਡੀ ਨੂੰ ਕੰਮ ਕਰਦੇ ਜ਼ਿਆਦਾ ਭਦੌੜ ਤੋਂ।
ਅੱਛਾ,
ਉਹ ਰੰਗ ਵੀ ਅਸੀਂ ਉੱਥੋਂ ਬੱਸਾਂ ਤੇ ਜੋ ਰੰਗ ਹੁੰਦਾਗਾ ਬੱਸ ਤੇ, ਕਿੰਨਾ ਬਹੁਤ ਹਾਈ ਕੁਆਲਿਟੀ ਦਾ ਰੰਗ ਹੁੰਦਾ ਜੀ, ਉਹੀ ਰੰਗ ਅਸੀਂ ਇਹਨੂੰ ਕਰਦੇ ਹਾਂ।
ਠੀਕ ਹੈ। ਹੂੰ। ਠੀਕ ਹੈ।
ਉਹ ਮੁੰਡੇ ਪੇਂਟਰ ਨੇ, ਉਹਨਾਂ ਨੂੰ ਨੌਲੇਜ ਸੀ ਰੰਗ ਕਿਹੜਾ ਲੱਗਣਾ, ਕਿੱਦਾਂ ਕਰਨਾ।
ਹੂੰ।
ਇਹ ਉਹ ਮੁੰਡੇ ਹੀ ਕੰਮ ਕਰਦੇ ਆ ਜੋ ਬੱਸਾਂ ਤੇ ਰੰਗ ਕਰਦੇ ਨੇ।
ਠੀਕ ਹੈ। ਤੇ ਇਹਦੇ ਵਿੱਚ ਤੁਸੀਂ ਆਹ ਕੱਚ ਲਗਾਇਆ ਹੋਇਆ ਜਾਂ ਕੋਈ ਮਤਲਬ ਹੋਰ ਤਰ੍ਹਾਂ?
ਇਹ ਨਹੀਂ, ਇਹ ਸਪੈਸ਼ਲੀ ਆਉਂਦੀ ਹੈ ਕਿ ਫਾਈਬਰ ਆਉਂਦੀ ਹੈ ਇਸ ਟਾਈਪ ਦੀ, ਤੇ ਆਹ ਪਲੱਸ ਸਟੀਲ ਦੀਆਂ ਸਾਡੀਆਂ ਪਲੇਟਾਂ ਨੇ।
ਅੱਛਾ, ਠੀਕ ਹੈ।
ਸਾਡੀ ਬਸ ਹੋਰ ਸਾਰੀਆਂ ਜਿੰਨੇ ਵੀ ਕੰਪਨੀ ਦੇ ਸਪਰੈਡਰ ਨੇ, ਉਹਨਾਂ ਨੂੰ ਸਾਡੀ ਇਹ ਖਾਸੀਅਤ ਹੈ ਕਲਰ ਦੀ, ਪਲੱਸ ਸਾਡਾ ਆਹ ਪਲੇਟਾਂ ਸਟੀਲ ਦੀਆਂ ਹੋਣਗੀਆਂ, ਆਹ ਕੱਚ ਫਾਈਬਰ ਦੀਆਂ ਹੋਣਗੀਆਂ। ਮੰਨ ਲਓ ਜੇ ਕਿਸੇ ਟਾਈਮ ਕਿਸੇ ਆਦਮੀ ਨੇ ਯੂਰੀਆ ਨਹੀਂ ਸਾਫ਼ ਕੀਤਾ ਇਹ ਕਿਸੇ ਟਾਈਮ ਪਲੇਟ, ਤਾਂ ਜੇ ਹਫਤਾ 10 ਦਿਨ ਖੜ ਗਿਆ ਤਾਂ ਇਹ ਮਟੀਰੀਅਲ ਗਲੂਗਾ ਨਹੀਂ।
ਹੂੰ। ਗਲੂਗਾ ਨਹੀਂ, ਕਿਉਂਕਿ ਨਹੀਂ ਯੂਰੀਆ ਨੇ।
ਜ਼ਿਆਦਾ ਉਹਨਾਂ ਦੀ ਸਮੱਸਿਆ ਇਹ ਆਉਂਦੀ ਹੈ ਜੀ, ਜੇ 2 ਦਿਨ ਵੀ ਉਹ ਰੁਕ ਗਿਆ ਉਹਦੇ ਵਿੱਚ ਤਾਂ ਉਹ ਜਾਮ ਹੋ ਜਾਂਦਾ ਸਾਰਾ ਸਮਾਨ।
ਹਾਂ ਹਾਂ,
ਇਹ ਜਾਮ ਨਹੀਂ ਹੋਊਗਾ। ਤੇ ਪਲੱਸ ਸਾਡਾ ਹੈਵੀ ਗੇਅਰ ਲੱਗਿਆ ਹੋਇਆ ਜੀ ਇਹਨੂੰ, ਬਹੁਤ ਵਧੀਆ।
ਠੀਕ ਹੈ।
ਤੇ ਕਲਰ ਇਹ ਦੋ ਤਿੰਨ ਕੁਆਲਿਟੀਆਂ ਸਾਡੀਆਂ ਵੱਖਰੀਆਂ ਉਹਨਾਂ ਨਾਲ।
ਸੋ ਵੀਰੋ ਬਹੁਤ ਵਧੀਆ ਚੀਜ਼ ਆ। ਮਤਲਬ ਜਿੱਦਾਂ ਹੁਣ ਇੱਕ ਗੱਟਾ ਯੂਰੀਆ ਦਾ ਖੰਡਿਆਇਆ ਸੀਗਾ, ਅੱਧਾ ਗੱਟਾ ਸੀਗਾ ਮੇਰੇ ਖਿਆਲ ਹੈ ਨਾ, ਤੇ ਬਹੁਤ ਵਧੀਆ ਆਪਾਂ ਕਹਿ ਦਈਏ ਵੀ 50 ਫੁੱਟ ਦੇ ਕਰੀਬ
ਹਾਂਜੀ ਹਾਂ, ਇਹਨੂੰ ਤੁਸੀਂ ਏਕੜ ਦੇ ਅੱਧੇ ਗੱਟੇ ਤੋਂ ਲੈ ਕੇ 2.5-3 ਗੱਟਿਆਂ ਤੱਕ ਪਰ ਏਕੜ ਦੇ ਹਿਸਾਬ ਨਾਲ ਤੁਸੀਂ ਇਹਨੂੰ ਐਡਜਸਟ ਕਰ ਸਕਦੇ ਹੋ।
ਕਰ ਸਕਦੇ ਹੋ।
ਚਾਹੇ ਉਹ ਅੱਧਾ ਗੱਟਾ ਪਾਉਣਾ ਉਹ ਵੀ ਪਾ ਦੇਣੇ ਨੇ, 3 ਗੱਟਿਆਂ ਤੱਕ ਪਾਉਣਾ ਉਹ ਵੀ ਪਾਉਣਾ।
ਹੂੰ
ਜ਼ਿਆਦਾ ਆਲੂ ਵਾਲੇ ਲੋਕ ਜਿਹੜੇ ਆਲੂ ਦੀ ਖੇਤੀ ਕਰਦੇ ਨੇ, ਜਿਹੜੇ farmer, ਮੈਂ ਖੁਦ ਵੀ ਕਰਦਾਗਾ, ਤਾਂ ਆਲੂ 'ਚ ਬਹੁਤ ਵਧੀਆ।
ਹੂੰ ਹੂੰ। ਆਲੂ ਦੇ ਵਿੱਚ ਲਾਇਆ ਤੁਸੀਂ ਵਧੀਆ ਜੀ?
ਹਾਂਜੀ ਹਾਂ, ਅਸੀਂ ਸਾਰਾ ਜਿੰਨਾ ਸਪਰੈਡਰ ਰੇਹ ਸਿੱਟਿਆ ਆਲੂ ਦੇ ਮੂਹਰੇ ਖਿਲਾਰਦੇ ਹਾਂ, ਅਸੀਂ ਸਾਰਾ ਇਸੇ ਸਪਰੈਡਰ ਨਾਲ ਹੀ ਕੰਮ ਕੀਤਾ ਜੀ।
ਹੂੰ। ਠੀਕ ਹੈ,
ਜਿੰਨੇ ਵੀ ਰੇਹ, DAP, urea, potash ਵਗੈਰਾ ਜੋ ਹੋਏਗਾ, ਉਹ ਅਸੀਂ ਇਹਦੇ ਨਾਲ ਖਿਲਾਰ ਦਿਆਂਗੇ।
ਜੋ ਵੀ ਪਾਇਆ ਮਤਲਬ। ਠੀਕ ਹੈ,
ਉਸ ਤੋਂ ਬਾਅਦ ਸਾਡੀਆਂ ਲੀਹਾਂ ਬਣੀਆਂ ਆਲੂ ਦੇ ਵਿੱਚ, ਤਾਂ ਅਸੀਂ ਆਲੂ ਦੇ ਉਹਨਾਂ ਲੀਹਾਂ 'ਚ ਹੀ ਸਪਰੇਅ ਕਰ ਲੈਂਦੇ, ਉਹਨਾਂ ਲੀਹਾਂ ਦੇ ਵਿੱਚ ਹੀ ਰੇਹ ਖਿਲਾਰ ਲੈਂਦੇ ਅਸੀਂ।
ਠੀਕ ਹੈ। ਸੋ ਬਹੁਤ ਵਧੀਆ ਚੀਜ਼ ਆ ਬਾਈ।
ਤੇ ਬਾਕੀ ਜੇ ਤੁਸੀਂ ਬਾਈ ਗੁਰਸੇਵਕ ਜੀ ਦੇ ਨਾਲ ਗੱਲਬਾਤ ਕੋਈ ਕਰਨੀ ਚਾਹੁੰਦੇ ਹੋਗੇ ਤਾਂ ਨੰਬਰ ਇਸ ਵੀਡੀਓ ਦੇ ਵਿੱਚ ਅਵੇਲੇਬਲ ਆ, ਤੁਸੀਂ ਇਸ ਨੰਬਰ ਦੇ ਉੱਤੇ ਗੱਲਬਾਤ ਕਰ ਸਕਦੇ ਹੋਗੇ। ਤੇ ਵੀਡੀਓ ਕਿਵੇਂ ਦੀ ਲੱਗੀ ਆਪਣਾ ਕਮੈਂਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰ ਦਿਓ ਜੀ ਵੀਡੀਓ ਨੂੰ।
ਆਪਾਂ ਸਪਰੇਅ ਵਾਲਾ ਵੀ ਦਿਖਾਉਂਦੇ ਹਾਂ।
ਤੇ ਬਾਕੀ ਤੁਹਾਨੂੰ ਉਹ ਵੀ ਦਿਖਾਉਣੇ ਹੈਗੇ, ਮਤਲਬ ਜਿਹੜਾ ਸਪਰੇਅ ਵਾਲਾ ਪ੍ਰੋਜੈਕਟ ਹੈਗਾ ਇਹਦੇ ਨਾਲ ਆਉਂਦਾ ਗਾ। ਦੋਸਤੋ, ਹੁਣ ਆਪਾਂ ਇਸੇ ਦੇ ਵਾਂਗਰ ਹੀ ਇਹ ਸਪਰੇਅ ਵਾਲਾ ਪੰਪ ਲਾਉਣੇ ਹੈਗੇ।
ਆਮ ਤੱਕ 80 ਕਿੱਲੇ ਗਰੰਟੀ ਹੈ, ਸਵੇਰੋਂ ਚੱਲ ਕੇ।
ਤੁਸੀਂ ਵੇਖੋ, ਇੰਨੀਆਂ ਮਹਿੰਗੀਆਂ ਮਹਿੰਗੀਆਂ ਮਸ਼ੀਨਾਂ ਆਉਂਦੀਆਂ ਨੇਗੀਆਂ ਸਪਰੇਅ ਵਾਲੀਆਂ, 20-20 ਲੱਖ ਦੀਆਂ, 25-25 ਲੱਖ ਦੀਆਂ। ਆਹ ਚੀਜ਼ ਆਪਣੀ ਸਭ ਤੋਂ ਬਹੁਤ ਵਧੀਆ, ਬਿਹਤਰ, ਕਾਮਯਾਬ ਚੀਜ਼ ਹੈਗੀ। ਆਪਣੇ ਕਿਸੇ ਵੀ ਟਰੈਕਟਰ ਨੂੰ ਆਪਾਂ ਹਾਈ ਕਲੀਅਰੈਂਸ ਕਰਕੇ ਇਸ ਪੰਪ ਦੇ ਨਾਲ ਸਪਰੇਅ ਵੀ ਕਰ ਸਕਦੇ ਹਾਂ। ਤੇ ਦੂਜਾ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਸਪਰੈਡਰ, ਉਹਦੇ ਨਾਲ ਖਾਦ ਵੀ ਸਪਰੈਡ ਕਰ ਸਕਦੇ। ਪ੍ਰੈਸ਼ਰ ਵੇਖੋ ਇੱਕ ਤਾਂ, ਇਹ ਲੈ ਕੇ ਜਾ ਰਿਹਾ ਗਾ ਲਗਭਗ 50 ਫੁੱਟ ਏਰੀਆ, 50-55 ਫੁੱਟ ਏਰੀਆ ਇੱਕ ਵਾਰ ਦੇ ਵਿੱਚ। ਇੱਕ ਏਕੜ ਦੇ ਵਿੱਚ 4 ਹੀ ਗੇੜੇ ਲਾਉਣੇ ਨੇ ਬਸ। ਕੋਈ ਨਾ ਜੀ, ਕੋਈ ਨਾ। ਬਾਪੂ ਕਹਿੰਦਾ ਉੱਪਰ ਪਊ ਤੁਹਾਡੇ, ਨਾਲ ਨਾਲ ਹੀ ਤੁਰੇ ਚੱਲਾਂਗੇ ਆਪਾਂ ਟਰੈਕਟਰ ਤੇ। ਤੇ ਕਟਾਈ ਹੁੰਦੀ ਦਿਖਾਉਣਾ ਤੁਹਾਨੂੰ। ਥੋੜਾ ਦੂਰ ਹੋ ਕੇ ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾਉਣੇ ਆਂਗੇ ਕਿ ਕਿਸ ਤਰ੍ਹਾਂ ਕਿੰਨੇ ਪ੍ਰੈਸ਼ਰ ਦੇ ਨਾਲ ਇਹ ਸਪਰੇਅ ਹੋ ਰਹੀ ਹੈ।
ਆਹ ਤਾਂ ਪਾਣੀ ਬਹੁਤ ਲੱਗ ਰਿਹਾ ਬਾਈ ਗੁਰਸੇਵਕ,
ਬਾਈ 200 ਲੀਟਰ ਜਿਵੇਂ ਮਰਜ਼ੀ ਲਾ ਲਓ।
200 ਲੀਟਰ ਪ੍ਰਤੀ ਏਕੜ ਦਾ।
ਐਂ ਜਿਵੇਂ ਉਹ ਹੁਣ ਵਕੀਲ ਸਾਹਿਬ ਕਹੀ ਜਾਂਦੇ ਨੇ, ਤੁਸੀਂ ਮੈਨੂੰ ਜਗ੍ਹਾ ਹੀ ਮਿਸ।
ਫਿਰ ਲਓ ਬਾਈ, ਬਾਕੀ ਗੁਰਸੇਵਕ ਜੀ ਦੇ ਨਾਲ ਆਪਾਂ ਕਰਦੇ ਹਾਂ ਗੱਲ ਬਾਈ ਨਾਲ ਇਹਦੇ ਬਾਰੇ। ਆਪਾਂ ਸ਼ਾਮ ਤੱਕ ਕਿੰਨੇ ਏਕੜ ਕੱਢ ਦਿਆਂਗੇ ਇਹ ਨਾਲ?
ਇਹਦੇ ਨਾਲ ਜੀ ਆਪਾਂ 70 ਏਕੜ ਸਾਡਾ ਜਿਹੜਾ ਆਲੂਆਂ 'ਚ ਚੱਲਦਾ, ਨਕੋਦਰ ਦੇ ਏਰੀਆ ਦੇ ਆਲੂਆਂ ਦਾ ਜਿਹੜਾ ਰਿਜ਼ਲਟ ਆ ਸਾਡਾ, ਉਹ ਸ਼ਾਮ ਤੱਕ ਇਹਦੇ ਨਾਲ 60 ਤੋਂ 70 ਏਕੜ।
70 ਏਕੜ। ਠੀਕ,
ਭੁੱਲਰ ਫਾਰਮ ਇੱਕ ਨਕੋਦਰ ਪਿੰਡ ਦੇ ਨੇੜੇ ਮੁੱਦਾ ਪਿੰਡ ਆ ਉਹਨਾਂ ਦਾ, ਉਹ ਡੇਲੀ ਉਹਨਾਂ ਦਾ 60 ਤੋਂ 70 ਏਕੜ ਉਹਨਾਂ ਨੇ ਇਹਦੇ ਨਾਲ ਕਵਰ ਕਰਨੀ ਹੀ ਕਰਨੀ ਨੇ।
ਠੀਕ ਹੈ, ਠੀਕ ਹੈ।
800 ਏਕੜ ਆਲੂ ਦਾ ਉਹਨਾਂ ਦਾ।
ਤੇ ਜੇ ਕਣਕ ਦੇ ਵਿੱਚ ਆਪਾਂ ਗੱਲ ਕਰੀਏ, ਕਣਕ 'ਚ ਮੈਂ ਕਹਿੰਦਾ ਵੱਧ ਜ਼ਿਆਦਾ ਹੋ ਜੂ।
ਕਣਕ 'ਚ ਤਾਂ ਉਸ ਤੋਂ ਵੀ ਜ਼ਿਆਦਾ ਹੋ ਜੂ, ਕਿਉਂਕਿ ਆਲੂ ਦੇ ਵਿੱਚ ਸਿਰੇ ਤੋਂ ਮੁੜਨਾ ਜੀ ਉਹਨਾਂ ਨੇ। ਇਹਨੂੰ ਕਣਕ ਦੇ ਵਿੱਚ ਤਾਂ ਆਪਾਂ ਆਪਣੀ ਜਿੰਨੀ ਕੁ ਵਿੜਥਲ ਜਾਂਦਾ ਉਸ ਹਿਸਾਬ ਨਾਲ ਇਹਨੂੰ ਕਟਾਈ ਹੋ ਸਕਦੀ ਹੈ। ਆਲੂ ਦੇ ਵਿੱਚ ਜ਼ਿਆਦਾ ਟਾਈਮ ਲੱਗਦਾ, ਇਹ 'ਚ ਟਾਈਮ ਘੱਟ ਲੱਗੂ ਕਣਕ 'ਚ।
ਹੋ ਸਕਦੀ ਹੈ, ਹਾਂ। ਹੂੰ ਹੂੰ
ਬਟ ਰਹੇਗਾ ਜਿਹੜਾ ਪਾਣੀ ਪਾਉਣਾ, ਇਹਦਾ 150 200 ਲੀਟਰ ਤੱਕ ਪਾਣੀ ਤੁਸੀਂ ਇਹਦੇ ਨਾਲ ਵੀ ਲਾ ਸਕਦੇ ਹੋ। ਇਹਦੀ ਜਗ੍ਹਾ ਕਿਤੇ ਵੀ ਮਿਸ ਨਹੀਂ, ਬਿਲਕੁਲ ਐਨ ਯੂਨੀਫਾਰਮਿਟੀ ਦੇ ਨਾਲ ਸਪਰੇਅ ਹੋ ਰਹੀ ਆ।
ਹੂੰ। ਤੇ ਜੇ ਆਪਾਂ ਇਸ ਗੰਨ ਨੂੰ ਆਪਾਂ ਬੂਮ ਵਾਲੇ ਦੇ ਨਾਲ ਕੰਪੇਅਰ ਕਰੀਏ।
ਪ੍ਰੋਪਰ ਯੂਨੀਵਰਸਿਟੀ ਦੇ ਰਿਜ਼ਲਟ ਨੇ। ਹਾਂਜੀ, ਜੇ ਬੂਮ ਵਾਲੇ ਦੇ ਨਾਲ ਕੰਪੇਅਰ ਕਰਦੇ ਆ, ਅਲੱਗ-ਅਲੱਗ ਲੋਕਾਂ ਦੀ ਥਿੰਕਿੰਗ ਹੈ।
ਹੂੰ
ਕੁਝ ਲੋਕ ਉਸੇ ਨੂੰ ਜ਼ਿਆਦਾ ਪਸੰਦ ਕਰਦੇ ਆ, ਉਹਦੇ 'ਚ ਵੀ ਪ੍ਰੋਬਲਮ ਉਹਦੀਆਂ ਨੋਜ਼ਲ 'ਚ ਜ਼ਿਆਦਾ ਬੰਦ ਹੋਣ ਦੀ ਸਮੱਸਿਆ ਰਹਿੰਦੀ ਹੈ।
ਹਾਂ।
ਕਿਤੇ ਕਿਤੇ ਨੋਜ਼ਲ ਬੰਦ ਹੋ ਗਈ ਪ੍ਰੋਪਰ ਸਹੀ ਸਹੀ ਟਾਈਮ ਤੇ ਡਰਾਈਵਰ ਨੂੰ ਨਹੀਂ ਪਤਾ ਲੱਗਿਆ, ਤਾਂ ਉਹਦਾ ਰਿਜ਼ਲਟ ਮਿਸ ਹੋ ਜਾਂਦਾ ਉੱਥੇ ਜਾ ਕੇ।
ਤਾਂ ਉਹਦੀ ਜਗ੍ਹਾ ਮਿਸ ਹੋ ਸਕਦੀ, ਮਿਸ ਹੋ ਸਕਦੀ।
ਤੇ ਇਹਦਾ ਰਿਜ਼ਲਟ ਉਹਦੇ ਐਨ ਕੰਪੈਰੀਜ਼ਨ ਉਹ ਤੋਂ ਬੈਟਰ ਹੈ, ਨਾ ਕਿ ਡਾਊਨ ਹੈ, ਕਿਉਂਕਿ ਇਹਦਾ ਇੱਕ ਪ੍ਰੈਸ਼ਰ ਹੈ, ਬਹੁਤ ਪ੍ਰੈਸ਼ਰ ਨਾਲ ਜਦੋਂ ਮਾਰਦੀ ਹੈਗਾ ਨਾ, ਤਾਂ ਇਹਦੇ ਪ੍ਰੈਸ਼ਰ ਦੇ ਅੱਗੇ ਜਿਹੜੀ ਤੁਹਾਡੀ ਫਸਲ ਹੈਗੀ, ਕ੍ਰੌਪ ਹੈ, ਉਹਦੇ ਲੀਫ ਪੱਤੇ ਵਗੈਰਾ ਹਲਦੇ ਰਹਿੰਦੇ ਨੇ, ਹਲਦੇ ਰਹਿੰਦੇ ਆ।
ਹੂੰ ਹੂੰ। ਹਲਦੇ ਰਹਿਣਗੇ।
ਤੇ
ਤੇ ਬਾਕੀ ਆ ਤੇ ਇੱਥੇ ਵੀ ਮਤਲਬ ਉਹਨੂੰ ਪਤਾ ਲੱਗ ਰਿਹਾ ਜਿਹੜਾ ਇਹ ਤੇ ਖੜਾ ਗਾ ਪਾਣੀ, ਕਿਉਂਕਿ ਬਹੁਤ ਜ਼ਿਆਦਾ ਬਰੀਕ ਪਾਊਡਰ ਬਣਾ ਕੇ ਨੇ ਮਤਲਬ ਪਾਣੀ ਦਾ ਸਪਰੈਡ ਕੀਤਾ, ਫੌਗ ਬਣ ਕੇ ਗਈ ਹੈ।
ਹਾਂਜੀ, ਬਹੁਤ ਜ਼ਿਆਦਾ ਫੌਗ ਟਾਈਪ ਨੇ, ਪ੍ਰੈਸ਼ਰ ਨਾਲ ਆ ਪੂਰੇ ਨਾਲ ਸਿੱਟਣਾ ਜੀ ਨੇ।
ਹਾਂ, ਪੂਰੀ ਫੌਗ ਬਣ ਕੇ ਗਈ ਹੈਗੀ।
ਹਾਂਜੀ, ਤੇ ਇਹ ਸਾਡਾ ਇਹ ਇੱਕ ਪੈਟਰਨ ਤੇ ਹੀ ਬਣਿਆ ਹੋਇਆ ਸਾਡਾ ਰੇਹ ਵਾਲਾ ਵੀ, ਉਹਨੇ 55 ਤੋਂ 60 ਫੁੱਟ ਏਰੀਆ ਕਵਰ ਕਰਨਾ, ਇਹਨੇ ਵੀ 55 ਤੋਂ 60 ਫੁੱਟ ਸਿੰਗਲ ਗਨ ਨਾਲ।
ਹੂੰ ਹੂੰ। 55 ਤੋਂ 60। ਹਾਂ
ਜ਼ਿਆਦਾ ਅਸੀਂ ਇਹਨੂੰ ਡਬਲ ਗਨ ਵੀ ਲੈ ਲੈਂਦੇ ਨੇ ਲੋਕ।
ਹਾਂ।
ਇਸ ਦੇ ਉੱਪਰ ਅਸੀਂ ਬੂਮ ਲਾ ਕੇ ਡਬਲ ਗਨ, 20 ਫੁੱਟ ਦਾ ਬੂਮ ਲਾ ਕੇ ਡਬਲ ਗਨ ਲਾ ਦਿੰਦੇ ਆ ਜੀ।
ਅੱਛਾ
ਡਬਲ ਗਨ ਵਾਲਾ 90 ਫੁੱਟ ਏਰੀਆ ਜਾਂਦਾ। ਕੁਛ ਲੋਕਾਂ ਦੀ ਸੋਚ ਚੇਂਜ ਹੁੰਦੀ ਜਾਂਦੀ ਵੀ ਮੂਹਰੇ ਨੈਨੋ ਯੂਰੀਆ ਆ ਰਿਹਾ।
ਅੱਛਾ,
ਹੁਣ ਮੈਂ ਇੱਕ ਪੰਪ ਦੇ ਰਿਹਾ ਬਠਿੰਡੇ ਦੇ ਨੇੜੇ ਪਿੰਡ ਹੈਗਾ, ਉਹ ਮੈਥੋਂ ਡਬਲ ਗਨ ਲੈ ਕੇ ਗਿਆ, ਉਹ ਕਹਿੰਦੇ ਮੂਹਰੇ ਨੈਨੋ ਯੂਰੀਆ ਆ ਰਿਹਾ ਜੀ, ਅਸੀਂ ਇਹਦੇ ਨਾਲ ਕਹਿੰਦੇ ਨੈਨੋ ਯੂਰੀਆ ਉਸੇ ਲਾਈਨ 'ਚ ਨੈਨੋ ਯੂਰੀਆ ਖਿਲਾਰਾਂਗੇ, ਉਸੇ ਲੀਹ ਦੇ ਵਿੱਚ ਹੀ ਅਸੀਂ ਇਹਦੇ ਨਾਲ ਸਪਰੇਅ ਕਰਾਂਗੇ।
ਠੀਕ ਹੈ। ਹੂੰ ਹੂੰ। ਸਪਰੇਅ ਕਰਾਂਗੇ, ਇੱਕੋ ਲੀ ਦੇ ਵਿੱਚ ਚੱਲੀ ਜਾਊਗਾ।
ਉਹਨਾਂ ਨੇ ਸਪੈਸ਼ਲ, ਹਾਂ, ਇੱਕੋ ਲੀਹ ਦੇ ਵਿੱਚ ਦੋਨੋਂ ਕੰਮ ਹੋਣੇ ਆ। ਉਹਨਾਂ ਨੇ ਸਪੈਸ਼ਲ ਕਹਿ ਕੇ ਡਬਲ ਗਨ ਦੇ ਵਿੱਚ ਬਣਵਾਇਆ।
ਹੂੰ।
ਮੈਂ ਡਬਲ ਗਨ ਵੀ ਬਣਾਉਂਦੇ ਆ ਜੀ ਆਪਾਂ ਤੇ ਸਿੰਗਲ ਗਨ ਵੀ। ਆਲੂ 'ਚ ਸਿੰਗਲ ਗਨ ਜ਼ਿਆਦਾ ਪਾਸ ਹੈ, ਬੈਟਰ ਹੈ।
ਜ਼ਿਆਦਾ ਪਾਸ ਹੈ।
ਹਾਂਜੀ ਹਾਂ,
ਤੇ ਬਾਕੀ ਲਓ ਵੀਰੋ, ਤੁਹਾਨੂੰ ਨੇੜਿਓਂ ਦਿਖਾ ਦਿੰਦੇ ਆ ਪੰਪ। ਇਹ ਹੈਗਾ ਆਪਣਾ, ਇਹ ਬਾਈ ਦੀ ਫਰਮ ਦਾ ਨਾਮ ਆ ਗਿਆ। ਤੇ ਬਹੁਤ ਵਧੀਆ ਤਕਨੀਕ ਲੱਗੀ ਜੀ ਸਾਨੂੰ ਵੀ ਇਹ। ਤੇ ਬਾਕੀ ਵੀਰੋ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆਪਣਾ ਕਮੈਂਟ ਜ਼ਰੂਰ ਕਰਿਓ ਤੁਸੀਂ ਵੀ। ਬਾਕੀ ਕਿਉਂਕਿ ਜਿਹੜੀ ਆਪਾਂ ਮਸ਼ੀਨ ਦੀ ਟਾਇਰਾਂ ਦੀ ਗੱਲ ਕਰੀਏ, ਜਿੱਦਾਂ ਆਪਣੀ ਬੂਮ ਵਾਲੀ ਮਸ਼ੀਨ ਆ ਗਈ, ਹਾਂ 4x4, ਉਹਦੇ ਟਾਇਰਾਂ ਨਾਲੋਂ ਇਹ ਥੋੜੇ ਜ਼ਿਆਦਾ ਪਤਲੇ ਨਹੀਂ ਹੈਗੇ ਵੀ ਇਹ।
ਹਾਂਜੀ ਹਾਂਜੀ, 4x4। ਹਾਂਜੀ ਹਾਂ, ਇਹ ਉਹ ਤੋਂ ਜ਼ਿਆਦਾ ਪਤਲੇ ਨੇ ਜੀ ਜਿਹੜਾ।
ਹਾਂ, ਕਿਉਂਕਿ ਇਹ ਇਹਨਾਂ ਦੀ ਜੇ ਆਪਾਂ ਲੀਹ ਦੀ ਗੱਲ ਕਰੀਏ ਇਹ ਫਸਲ ਦਾ ਕੋਈ ਨੁਕਸਾਨ ਨਹੀਂ ਕਰ ਰਹੇ।
ਹਾਂਜੀ ਹਾਂ, ਹਾਂਜੀ, ਬਿਲਕੁਲ ਹੀ ਨਹੀਂ ਜੀ। ਜੇ ਆਪਣੇ ਦੋਨੇ ਮਸ਼ੀਨ ਸਪਰੇਅ ਤੇ ਰੇਹ ਵਾਲਾ ਤਾਂ ਇੱਕੇ ਲੀਹ ਦੇ ਵਿੱਚ ਚੱਲਦਾ, ਤਾਂ ਇਹਦਾ ਕੋਈ ਨੁਕਸਾਨ ਨਹੀਂ, ਆਦਮੀ ਦੇ ਪੈਰ ਨਾਲੋਂ ਵੀ ਘੱਟ ਹੈ ਜੀ।
ਕਿਉਂਕਿ ਆਹ ਦੇਖ ਸਕਦੇ ਹਾਂ ਆਪਾਂ, ਆਹ ਸਾਹਮਣੇ ਦੀ ਬਿਲਕੁਲ ਆਹ
ਹਾਂਜੀ
ਇਹ ਤਾਂ ਦੋ ਤਿੰਨ ਦਿਨਾਂ ਨੂੰ ਇਦਾਂ ਹੀ ਹੋ ਜੂ ਜੀ,
ਭਰਾਵੋ ਲੰਗੀ ਹੋਈ ਹੈ ਇੱਥੋਂ ਦੀ।
ਹਾਂਜੀ ਹਾਂ, ਵਿੱਚ ਰਲ ਜਾਣਾ ਬਿਲਕੁਲ।
ਹਾਂ,
ਵਿੱਚ ਹੀ ਹੋ ਜੂ। ਹਾਂ,
ਤੁਸੀਂ ਚਲਾਉਂਦੇ ਰਹਿੰਦੇ ਹੋ ਜੀ?
ਨਹੀਂ ਹੁਣ ਹਾਂ ਚਲਾਵਾਂਗੇ ਉੱਥੇ ਜਾ ਕੇ।
ਹਾਂ, ਠੀਕ ਹੈ। ਪਹਿਲਾਂ ਤੁਸੀਂ ਮਤਲਬ ਦੂਜੇ ਨਾਲ ਕਰਦੇ ਹੋ, ਚੌੜੇ ਟਾਇਰਾਂ ਵਾਲੇ ਟਰੈਕਟਰ ਨਾਲ,
ਹਾਂ, ਪਹਿਲਾਂ ਕੋਰ ਤੇ ਕਰੀ ਹੈ ਚੌੜਿਆਂ
ਕੋਰ ਤੇ ਕਰੀ ਉਹਦੇ ਨਾਲ।
ਟਾਇਰ ਉਦੋਂ ਚੌੜੇ ਸੀ ਨਾ ਟਰੈਕਟਰ ਦੇ, ਛੋਟੇ ਤੇ ਚੌੜੇ ਟਾਇਰ ਲੱਗੇ ਹੋਏ ਸੀ ਉਦੋਂ।
ਨਾਲ, ਆਹੀ ਤੇ ਜਿਹੜੇ ਖੋਲੇ ਨੇ।
ਹਾਂ, ਉਹ ਵੱਡੇ ਟਾਇਰ ਸੀ ਉਦੋਂ, 16 16 ਦਾ ਟਾਇਰ ਸੀ ਇਹਨਾਂ ਦਾ ਲੱਗਿਆ ਹੋਇਆ।
ਹਾਂ, ਵੱਡੇ ਟਾਇਰ ਲੱਗੇ ਹੋਏ ਸੀ, 16 ਟਾਇਰ ਸੀਗਾ।
ਹਾਂਜੀ, ਹੁਣ ਆਪਾਂ ਇਹਨਾਂ ਨੂੰ ਸਪੈਸ਼ਲ, ਇਹਨਾਂ ਨੇ, ਇਹ ਵਕੀਲ ਸਾਹਿਬ ਨੇ ਆਪਣੇ ਜਿਨ੍ਹਾਂ ਦਾ ਫਾਰਮ ਹੈਗਾ ਸੰਗਰੂਰ ਤੋਂ, ਉਹਨਾਂ ਨੇ ਸਪੈਸ਼ਲੀ ਸਾਨੂੰ ਯੂਨੀਵਰਸਿਟੀ ਦੇ ਵਿੱਚੋਂ ਨੰਬਰ ਸਾਡਾ ਸਰਚ ਕਰਕੇ ਮੇਰੇ ਕੋਲ ਪਹੁੰਚੇ।
ਹਾਂ,
ਉਹਨਾਂ ਨੇ ਆਪਣੀ ਸੋਚ ਮੁਤਾਬਕ ਉਹ ਕਹਿੰਦੇ ਵੀ ਅਸੀਂ ਇੱਦਾਂ ਕੋਰ 'ਤੇ ਕਰਦੇ ਹਾਂ, ਸਾਨੂੰ ਟਾਇਰ ਚਾਹੀਦੇ ਆ। ਉਹ ਆਪਾਂ ਟਾਇਰ ਇਹ ਲਾ ਕੇ ਦਿੰਦੇ ਸੀਗੇ ਜੀ, ਤਿਆਰ ਕਰਕੇ ਦਿੰਦੇ ਆ।
ਬਿਲਕੁਲ।
ਸਾਡਾ ਪਿਹੇਵੇ ਸਾਈਡ ਕਰਨਾਲ ਕੰਨੀ ਚੱਲਦੇ ਆ ਦੋ ਤਿੰਨ ਪੰਪ ਇਸ ਤਰ੍ਹਾਂ, ਤਾਂ ਇਹਨਾਂ ਨੂੰ ਲਾ ਕੇ ਦਿੱਤਾ, ਇਹ ਵਧੀਆ ਪਸੰਦ ਕੀਤਾ ਇਹਨਾਂ ਨੇ, ਬਹੁਤ ਵਧੀਆ।
ਨਹੀਂ, ਬਹੁਤ ਵਧੀਆ ਬਣਿਆਗਾ ਜੀ।
ਹਾਂਜੀ ਹਾਂ।
ਹਾਂ ਜੀ ਹਾਂ,
ਬਾਕੀ ਵੀਰੋ ਤੁਸੀਂ ਦੱਸੋ ਤੁਹਾਨੂੰ ਕਿੱਦਾਂ ਲੱਗਿਆ, ਆਪਣਾ ਕਮੈਂਟ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।
ਜੇ ਆਉਣਾ ਹੋਵੇ ਜੀ, CI staff ਹੈ ਜਿਹੜੀ ਮੰਨੀ ਦੰਨੀ ਲੱਡੇ ਵਾਲੀ, ਉਹਦੇ ਨਾਲ ਬਿਲਕੁਲ ਰੇਲਵੇ ਸਟੇਸ਼ਨ ਦੇ ਨਾਲ ਇਹਨਾਂ ਦੇ ਖੇਤ 'ਚ ਹੀ ਹੈ ਰੇਲਵੇ ਸਟੇਸ਼ਨ।
ਬਾਕੀ ਹਾਂ, ਪਰ ਠੀਕ ਹੈ ਵੀ ਜਿੱਥੇ ਇਹ ਪੰਪ ਚੱਲੂਗਾ ਜੇ ਕਿਸੇ ਨੇ ਵੇਖਣਾਗਾ।
ਹਾਂ, ਆਹ ਦੇਖੋ ਧੂਰੀ ਵਾਲਾ ਰੋਡ, ਲੱਡੇ ਵਾਲੇ ਅੱਡੇ ਤੋਂ ਇੱਕ ਬਸੰਤ ਵੈਲੀ ਸਕੂਲ ਆ ਮੰਨਿਆ ਤੰਨਿਆ।
ਹਾਂ, ਟੋਲ ਪਲਾਜ਼ੇ ਤੋਂ ਪਹਿਲਾਂ।
ਹਾਂ, ਉਹਦੇ ਨਾਲ ਸੜਕ ਉਤਰਦੀ ਹੈ। ਬਸ ਉਤਰਨ ਸਾਰ ਦੋ ਕੋਠੀਆਂ ਨਵੀਆਂ ਆਈਆਂ ਨੇ ਇੱਧਰਲੇ ਹੱਥ, ਉਹ ਲੰਘਣ ਸਾਰ ਆਪਣਾ ਖੇਤ ਸ਼ੁਰੂ ਹੋ ਜਾਂਦਾ।
ਠੀਕ ਹੈ, ਠੀਕ ਹੈ, ਉੱਥੇ ਹੀ ਚੱਲਿਆ ਕਰੂ ਇਹ ਪੰਪ।
ਹਾਂ, ਉੱਥੇ ਵੀ ਚੱਲੂ, ਮਸਤੂਆਣਾ ਸਾਹਿਬ ਵੀ ਚੱਲੂ।
ਠੀਕ ਹੈ। ਸੋ ਵੀਰੋ ਤੁਸੀਂ ਵੇਖ ਸਕਦੇ ਹੋ, ਤੁਸੀਂ ਵੇਖਣਾਗਾ।
ਹਾਂ, ਜੇ ਕਿਤੇ ਆਉਣਾ ਹੋਵੇ ਜੀ, ਉਹ ਫੋਨ ਨੰਬਰ ਲੈ ਲਿਓ ਸਰਦਾਰ ਜੀ ਦਾ, ਜਿੱਦੇ ਅਸੀਂ ਕਰਾਂਗੇ ਤੁਸੀਂ ਉੱਦੇ ਆ ਜਿਓ।
ਹਾਂਜੀ ਕਰ ਲਓ ਜੀ।
ਠੀਕ ਹੈ ਜੀ। ਸੋ ਵੀਰੋ ਬਾਕੀ ਤੁਸੀਂ ਬਾਈ ਗੁਰਸੇਵਕ ਦਾ ਨੰਬਰ ਆਪਾਂ ਵੀਡੀਓ ਦੇ ਵਿੱਚ ਮੈਂਸ਼ਨ ਕਰਦਾ, ਜੇ ਤੁਸੀਂ ਆਪਣਾ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਵੀ ਤਿਆਰ ਕਰਵਾ ਸਕਦੇ ਹੋ। ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆਪਣਾ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਇਹੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਆ। ਸਤਿ ਸ਼੍ਰੀ ਅਕਾਲ ਜੀ।